ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਹੈ ਕਿ ਆਪਾਂ ਬਾਈ ਅੱਜ ਚਾਰ ਕੁ ਦਿਨ ਹੋ ਗਏ ਜਿੰਮ ਤੇ ਜਾ ਰਹੇ ਹਾਂ। ਤੇ ਜਿੰਮ ਤੇ ਵਧੀਆ ਵੈਸੇ ਸਰੀਰ ਵਗੈਰਾ ਖੁੱਲ੍ਹਾ ਰਹਿੰਦਾ, ਪੂਰੇ ਸਰੀਰ ਨੂੰ ਤਾਕਤ ਤੂਕਤ ਮਿਲੀ ਰਹਿੰਦੀ ਆ। ਤੇ ਜਿੰਮ ਵੀ ਕਹਿੰਦੇ ਕਰਨੀ ਚਾਹੀਦੀ, ਬਾਕੀ ਆਪਾਂ ਪਹਿਲੋਂ ਕਰਨੀ ਸੀ ਜਿੰਮ ਅੱਜ ਤੋਂ ਕੋਈ 10 ਸਾਲ ਪਹਿਲੇ। ਤੇ ਪਹਿਲੇ ਵੈਸੇ ਇੱਦਾਂ ਹੀ ਆਪਣਾ ਕੰਮ ਹੀ ਪਹਿਲਾਂ ਜਿੰਮ ਵਾਲਾ ਸੀ, ਕਿਉਂਕਿ ਪਹਿਲੋਂ ਖੇਤ ਖੂਤ ਉੱਚੇ ਸੀ ਆਪਣੇ, ਮਿੱਟੀ ਮੁੱਟੀ ਦਾ ਕੰਮ ਬਥੇਰਾ ਕਰਦੇ ਰਹੇ, ਪਹਿਲੋਂ ਟਰਾਲੀਆਂ ਭਰਦੇ ਹੁੰਦੇ ਸੀ, ਬਹੁਤ ਕੰਮ ਕੀਤਾ। ਤੇ ਹੁਣ ਥੋੜ੍ਹਾ ਜਿਹਾ ਪੇਟ ਵਧਿਆ, ਉਹਦੇ ਕਰਕੇ ਆਪਾਂ ਜਿੰਮ ਦਾ ਕੰਮ ਕਰਦੇ ਹਾਂ ਜੀ। ਜਿੰਮ 'ਚ ਜਾਂਦੇ ਹੁੰਦੇ ਆ, ਸਰੀਰ ਸੂਰ ਬਣਾਉਂਦੇ, 4 ਦਿਨ ਹੋ ਗਏ ਆ। ਜ਼ਿਆਦਾ ਦਿਨ ਚਾਰ ਪੰਜ ਹੀ ਔਖੇ ਹੁੰਦੇ ਆ, ਜੇ ਬੰਦਾ 4 ਦਿਨ ਕੱਢ ਜੂਗਾ ਤੇ ਫਿਰ ਨਹੀਂ ਡੋਲਦਾ ਜੀ। ਤੇ ਨਾਲ ਆਪਣੇ ਰਾਣਾ ਵੀ ਜਾ ਰਿਹਾ ਆ ਜੀ, ਰਾਣੇ ਹੋਰੀਂ ਆ ਰਿਹਾ। ਪਹਿਲੇ ਤਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਰਾਣਾ ਵੀ ਜਿੰਮ ਤੇ ਜਾ ਰਿਹਾ। ਕਿੰਨੇ ਦਿਨ ਹੋ ਗਏ ਤੈਨੂੰ ਜਿੰਮ ਤੇ ਜਾਂਦੇ ਨੂੰ?
ਇਹ 3 ਦਿਨ ਹੋਏ ਨੇ।
3 ਦਿਨ। ਕੋਈ ਡੋਲਾ ਡੋਲਾ ਕੋਈ ਬਣਨ ਦੀ ਆਸ ਹੈਗੀ ਹੈ ਕਿ ਨਹੀਂ ਹੈਗੀ ਆਪਣੀ?
ਹਾਂ।
ਹੈਂ, ਕੁਛ ਬਣਿਆ ਅੱਗੇ ਨਾਲੋਂ ਫਰਕ ਪਿਆ?
ਹਾਂ।
ਸਰੀਰ ਟੁੱਟਦਾ ਟੁੱਟਦਾ ਪੈਂਦਾ ਨਹੀਂ ਸਰੀਰ?
ਹਾਂ।
ਕਿੰਨਾ ਕੁ?
ਵਾਹ ਬਈ।
ਮਾੜੇ ਡੋਲੇ ਵਿਖਾਈਂ ਕਿੱਡੇ ਕਿੱਡੇ ਹੋਏ ਆ। ਮਾੜੇ ਵਿਖਾ ਦੇ ਕਿੱਡੇ ਕਿੱਡੇ ਬਣੇ ਆ ਡੋਲੇ, ਆਪਣੇ ਵੀਰਾਂ ਨੂੰ ਵਿਖਾਈਏ ਕਿ 3 ਦਿਨ ਹੋ ਗਏ ਰਾਣੇ ਜਿੰਮ 'ਚ ਜਾਂਦੇ ਨੂੰ। ਡੋਲੇ ਤਾਂ ਵਾਹਵਾ ਬਣ ਗਏ ਨੇ ਜੀ ਰਾਣੇ ਦੇ ਪੰਨੇ। ਹੁਣ ਮਾੜੇ ਆਹ ਲਾਹ ਕੇ ਵਿਖਾ। ਮਾੜੇ ਲਾਹਵੀਂ ਕੋਟ ਜਾ। ਲਾਹ ਦੇ। ਠੰਡ ਵੀ ਥੋੜ੍ਹੀ ਜਿਹੀ ਚੱਲ ਰਹੀ ਹੈ ਉੱਤੋਂ। ਤੇ ਡੋਲੇ ਵਿਖਾ ਕੇ, ਟੀ-ਸ਼ਰਟ ਥੋੜ੍ਹਾ ਵਿਖਾਣੀ ਹੈ। ਡੋਲਾ ਚੈੱਕ ਕਰੋ ਜੀ ਰਾਣੇ ਦਾ, ਵਿਖਾ ਰਾਣੇ ਡੋਲਾ ਹੱਥ ਨਾਲ। ਆਹ ਦੇਖੋ, ਐ ਕਰ, ਐ ਕਰ, ਐ ਕਰੀਂ ਉਹ ਤੁਹਾਨੂੰ। ਆਹ ਦੇਖੋ ਜੀ, ਡੋਲਾ ਚੈੱਕ ਕਰੋ ਰਾਣੇ, ਇੰਨਾ ਡੋਲਾ ਬਣਾਤਾ ਹੈ। ਤੇ ਤੈਨੂੰ ਰਾਣਾ ਕੰਮ ਕਿਵੇਂ ਦਾ ਲੱਗਿਆ ਵੀ ਕਿਵੇਂ ਤਰ੍ਹਾਂ ਦਾ ਜਿੰਮ ਦਾ, ਜਿੰਮ ਕਰਨੀ ਚਾਹੀਦੀ ਜਾਂ ਨਹੀਂ?
ਕਰਨੀ ਚਾਹੀਦੀ।
ਹਾਂ?
ਕਰਨੀ ਚਾਹੀਦੀ।
ਕਾਹਦੇ ਵਾਸਤੇ ਜਿੰਮ 'ਚ ਵੀ ਇਹਦਾ ਫਾਇਦੇ ਕੀ ਕੀ ਨੇ ਜਿੰਮ ਦੇ? ਹਾਂ।
ਇਸ ਸਰੀਰ ਦਾ ਫਰਕ ਪੈ ਜਾਂਦਾ ਹੈ।
ਮਾੜਾ ਉੱਚੀ ਬੋਲ।
ਸਰੀਰ ਦਾ ਫਰਕ ਪੈ ਜਾਂਦਾ ਹੈ।
ਸਰੀਰ ਨੂੰ ਕਿਵੇਂ ਫਰਕ ਪੈਂਦਾ ਹੈ?
ਜੀ।
ਕਿਵੇਂ?
ਮੋਟਾ ਹੋ ਜਾਂਦਾ ਬੰਦਾ।
ਅੱਛਾ।
ਪਤਲਾ ਕਰਨੀ ਹੋ ਜਾਂਦਾ ਹੈ।
ਤੇ ਜਿਹੜੇ ਸਾਡੇ ਮੋਟੇ ਆ, ਅਸੀਂ ਪਤਲੇ ਹੋ ਜਾਵਾਂਗੇ ਨਹੀਂ?
ਹੋ ਜਾਵਾਂਗੇ।
ਹੋ ਜਾਵਾਂਗੇ। ਤੇ ਤੂੰ ਮੋਟਾਪਾ ਲਿਆਉਣਾ ਚਾਹਣਾ ਹੈ ਕਿ ਹੋਰ ਪਤਲਾ ਹੋਣਾ ਚਾਹਣਾ ਹੈ?
ਮੋਟਾ ਹੋਣਾ ਚਾਹਣਾ।
ਹੋਰ ਮੋਟਾ ਹੋਣਾ ਚਾਹਣਾ ਹੈ। ਤੇ ਸਰੀਰ ਲੰਬਾ ਇੰਨਾ ਬਾਈ ਵੱਧ ਕਿ ਹੋਰ ਲੰਬਾ ਹੋਣਾ ਚਾਹਣਾ ਹੈ?
ਵਾਧੂ ਇੰਨਾ।
ਇੰਨਾ ਬਹੁਤ ਹੈ। ਤੇ ਤੈਨੂੰ ਘੱਟ ਤੋਂ ਘੱਟ ਇੱਕ ਮਹੀਨਾ ਲੱਗੂਗਾ। ਤੇ ਰਾਣਾ ਸਾਹਿਬ ਜਾ ਰਿਹਾ, ਰਾਣੇ ਦੇ ਪੈਸੇ ਵੀ ਆਪਾਂ ਭਰਨੇ ਆ ਜੀ ਇੱਕ ਮਹੀਨੇ ਦੇ, 800 ਰੁਪਈਆ ਤੇ ਆਪਾਂ ਆਪ ਭਰਨਾ। ਮੈਂ ਦਿਆਂਗਾ ਰਾਣੇ ਦਾ ਪੈਸੇ ਜਿੰਨੇ ਲੱਗੇ। ਰਾਣੇ ਨੂੰ ਕਿਹਾ ਵੀ ਤੂੰ ਤਗੜਾ ਬਣ ਜਾ ਜਿੰਨਾ ਇਹ ਬਣਿਆ ਤਾਂ ਤੈਨੂੰ ਜਿਹੜਾ ਮਖੌਲ ਕਰੀਦਾ ਨਾ, ਉਹ ਨਹੀਂ ਹੋਣਾ ਚਾਹੀਦਾ। ਮਾੜੇ ਮੁੱਛਾਂ ਵੱਟ ਦੀਂ।
ਚੰਗੀ ਤਰ੍ਹਾਂ। ਹਾਂ, ਇੱਧਰਲਾ ਵੀ। ਮੁੱਛਾਂ ਵੀ ਤੇਰੇ ਬਣਨ ਲੱਗ ਗਈਆਂ। ਤਾਂ ਹੁਣ ਚੱਲੀਏ ਆਪਾਂ।
ਚੱਲ।
ਅਸੀਂ ਜਾਂਦੇ ਜੀ ਇੱਥੋਂ ਮੋਟਰਸਾਈਕਲ ਤੇ, ਤਕਰੀਬਨ ਇੱਥੋਂ ਮੋਟਰਸਾਈਕਲ ਤੇ ਵਾਟ ਬਣਦੀ 6-7 ਕਿਲੋਮੀਟਰ ਆ, ਤੇ ਅਸੀਂ ਦੋਵੇਂ ਜਾਂਦੇ ਆ। ਹੋਰ ਵੀ ਉੱਥੇ ਬਹੁਤ ਬਥੇਰੇ ਆ। ਬਾਕੀ ਆਪਾਂ ਜਿੰਮ ਦੀ ਵੀਡੀਓ ਨਹੀਂ ਪਾਈ, ਇੰਸਟਾਗ੍ਰਾਮ ਵਗੈਰਾ ਤੇ ਪਾਈਆਂ ਤੇ YouTube ਤੇ ਅਜੇ ਤੱਕ ਨਹੀਂ, ਅੱਜ ਪਾਵਾਂਗੇ ਆਪਾਂ ਉੱਥੇ ਕਰਾਂ, ਇਹ YouTube ਤੇ ਕਰਾਂਗੇ ਜੀ। ਤੇ ਰਾਣਾ ਰੈਡੀ ਆ, ਹੁਣ ਚੱਲੀਏ?
ਹਾਂ।
ਚਲੋ ਠੀਕ ਆ ਜੀ, ਅਸੀਂ ਜਾਂਦੇ ਆ ਜੀ, ਤੁਹਾਨੂੰ ਉੱਥੇ ਬਾਕੀ ਜਿੰਮ ਕੋਲ ਲੈ ਕੇ ਚੱਲਦੇ ਆ। ਸ਼ਾਬਾਸ਼ ਰਾਣਾ, 10 ਕਰਨੀ ਪੂਰੀਆਂ ਹੁਣ। ਰਾਣਾ ਬਾਈ ਪੂਰਾ ਡੌਲੇ ਬਣਾ ਰਿਹਾ। ਦੇਖੋ ਜੀ, ਵੇਟ ਚੱਕ ਰਿਹਾ ਰਾਣਾ ਤਕਰੀਬਨ 53 ਕਿਲੋ, 55 ਕਿਲੋ ਰਾਣਾ ਬਾਈ ਵਜਨ ਚੱਕ ਰਿਹਾ। ਡੌਲੇ ਦੇਖੋ ਰਾਣੇ ਦੇ। ਰਾਣਾ, ਔਖਾ ਤਾਂ ਨਹੀਂ ਆ? ਹਾਂ, ਜਮਾ ਹੀ ਨਹੀਂ। ਦੇਖੋ ਜੀ ਰਾਣੇ ਦੀ ਬਹਾਦਰੀ, ਕਿੰਨਾ ਵੇਟ ਚੱਕ ਰਿਹਾ। ਰਾਣਾ, ਥੱਲੇ ਲਿਆਂਦਾ ਕਰ ਮਾੜਾ ਜਿਹਾ। ਰਾਣਾ ਨਾਲ ਪੂਰਾ ਪੇ ਕਰ ਦੇਣਾ। ਦੇਖੋ, 55 ਕਿਲੋ ਵੇਟ ਚੱਕ ਰਿਹਾ। ਬਸ ਕੀ 15 ਪੂਰੇ ਕੀਤੇ ਈ?
ਹਾਂ।
ਕਿ ਵੱਧ ਘੱਟ ਹੈ?
15 ਪੂਰੇ।
ਹੁਣ ਕੀ ਕਰਨਾ ਹੈ?
ਇਹ ਕਰਨੇ ਨੇ।
ਅੱਛਾ। ਰਾਣਾ, ਮਜ਼ਾ ਆ ਰਿਹਾ ਪੂਰਾ? ਕਿੰਨੇ ਕੱਢ? ਐਵੇਂ ਝੂਠ ਬੋਲਣਾ, ਪੰਜ ਹੋਰ ਕੱਢ।
ਹੋਰ 15 ਕੱਢਿਆ।
ਹਾਂ?
ਹੋਰ 15 ਕੱਢਿਆ।
ਝੂਠ ਬੋਲਦਾ।
ਕੋਣਾ ਆਈ ਹੋਰ।
ਪੂਰੇ?
ਹਾਂ।
ਆਪਾਂ ਜੀ ਅਜੇ ਆਪਾਂ ਇਸ ਪਾਸੇ ਨਹੀਂ ਹੋਏ, ਆਪਾਂ ਪੇਟ ਥੋੜ੍ਹਾ ਜਿਹਾ ਆਪਣੀ ਜ਼ਿਆਦਾ, ਪੇਟ ਦੀ ਸਮੱਸਿਆ ਕਰਕੇ ਆਪਾਂ ਇਹ ਕੰਮ ਕਰਨਾ। ਤੇ ਹੁਣ ਇਸ ਤੋਂ ਬਾਅਦ ਆਪਾਂ ਇੱਧਰ ਹੀ ਆਉਣਾ, ਇਹ ਆਪਣੇ ਪੂਰੇ ਹੋ ਗਏ ਤਕਰੀਬਨ। ਤੇ ਹੁਣ ਰਾਣੇ ਨੇ ਕਹਿੰਦੇ ਮਾੜਾ ਜਿਹਾ ਕੈਮਰਾ ਲਾ ਲਾ। ਕਿੰਨੇ ਦਾ ਬੰਨ੍ਹਿਆ ਵੇਟ ਹੈ?
ਮੈਂ 15 ਦਾ।
ਹੈਂ?
15 ਦਾ।
15 ਦਾ ਬੰਨ੍ਹਿਆ ਜੀ। ਆਪਾਂ ਜੀ ਵੇਟ ਬੰਨ੍ਹਣ ਲੱਗੇ ਆ ਤਕਰੀਬਨ, ਚੈੱਕ ਕਰੋ ਜੀ ਤੁਸੀਂ, 99 ਕਿਲੋ ਦੇ। ਚੈੱਕ ਕਰ ਲਓ ਚੰਗੀ ਤਰ੍ਹਾਂ। ਤੇ ਆਪਾਂ ਹੁਣ 15 ਪੂਰੇ ਕਰਨੇ ਆ। ਫੜ ਰਾਣਾ ਕੈਮਰਾ, ਇੱਥੇ ਆ ਜਾ ਮਾੜਾ ਜਿਹਾ, ਇੱਥੇ ਆ ਜਾ।
ਇਹ ਬੰਦ ਕਰ, ਮੈਂ ਚਲਾ ਦਾਂਗਾ।
ਕੀ?
ਇਹ ਬੰਦ, ਮੈਂ ਚਲਾ ਦਾਂਗਾ।
ਓਹੋ, ਖੜ ਜਾ।
ਨੇੜੇ ਆਇਆ, ਨੇੜੇ ਆਇਆ। ਵੇਟ ਵਿਖਾ, ਵਜਨ ਵੀ ਵਿਖਾ, ਉਧਰ ਆ। ਅੱਜ ਆਪਣੇ ਵਕੀਲ ਸਾਹਿਬ ਨੇ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆ ਦੇਖੋ ਜੀ, ਇਹ ਵੇਟ ਚੱਕ ਰਿਹਾ ਤਕਰੀਬਨ 12.5, 12 ਕਿਲੋ ਤੇ ਇਹਨੂੰ ਹੋ ਵੀ ਗਿਆ 5 ਕੁ ਮਹੀਨੇ। 5 ਮਹੀਨੇ ਹੋ ਗਏ ਤੈਨੂੰ? ਆਵਾਜ਼ ਨਹੀਂ ਨਿਕਲਦੀ ਬੰਦੇ ਦੀ, ਥੱਕਿਆ ਪਿਆ ਲੱਗਦਾ ਲਾ ਲਾ ਕੇ। ਹੱਸਣਾ ਨਹੀਂ ਬਿਲਕੁਲ ਵੀ। ਜਾਣ ਕੇ ਨਹੀਂ ਕਰਲਾਈ ਨਾ ਕਿਤੇ। ਇਹ ਜੀ ਸਾਡੇ ਵਕੀਲ ਸਾਹਿਬ ਨੇ, ਇੱਥੇ ਵਕਾਲਤ ਦਾ ਕੰਮ ਕਰਦੇ ਆ ਤੇ ਸ਼ਾਮ ਨੂੰ ਆਉਂਦੇ ਆਉਂਦੇ ਜਿੰਮ ਵੀ ਲਾ ਕੇ ਜਾਂਦੇ ਆ ਘਰੇ। 15 ਪੂਰੇ ਕਰੇਗਾ? ਲੱਛਣ ਤਾਂ ਲੱਗਦੇ ਨੇ 15 ਹੋਣੇ ਨੇ। ਇਹ ਤਾਂ ਮਾੜੀ ਗੱਲ ਕਰਿਆ ਜੇ। ਇਹ ਤੁਹਾਨੂੰ ਲਾ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ? ਹੈਂ? ਹੈਂ? ਹੱਸਣਾ ਨਹੀਂ। ਵਧੀਆ ਮਹਿਸੂਸ ਹੋ ਰਿਹਾ ਨਾ? ਡੌਲੇ ਬਣ ਰਿਹਾ ਪੂਰੇ, ਸਰੀਰ ਬਣਦਾ ਪੂਰਾ। ਤੇ ਐਡਾ ਸਰੀਰ ਤਗੜਾ ਕਰਕੇ ਕਰਨਾ ਵੀ ਕੀ ਆ ਦੱਸ? ਕੰਮ ਤਾਂ ਆਪਾਂ ਇਹੀ ਕਰਨਾ ਹੈ। ਸ਼ੌਂਕ ਹੀ। ਮੈਂ ਤਾਂ ਇਕੱਲਾ ਪੇਟ ਘਟਾਉਣ ਕਰਕੇ, ਮੈਨੂੰ ਕੋਈ ਡੌਲਾਂ ਦਾ ਸ਼ੌਂਕ ਨਹੀਂ ਹੈ। ਡੌਲਾਂ ਬਹੁਤ ਬਥੇਰੀ ਤਾਕਤ ਆਪਣੇ 'ਚ। ਘਟ ਜਾ ਨਾ। ਮੈਨੂੰ ਉੱਥੇ ਦੂਜੇ ਲੱਛਣਾਂ ਦਾ ਲਾਈ ਖੜਾ ਨੱਚਣ ਟੱਪਣ ਵਾਲਿਆਂ ਦੀ।
ਉਹ ਵਧੀਆ ਹੁੰਦੇ ਨੇ ਪੇਟ।
ਇਹਨੇ ਵੀ ਤੇਰੇ ਜਿੰਨੇ ਵੇਟ ਚੱਕਿਆ ਕਿ?
ਹਾਂ, ਮੇਰੇ।
ਇਹਦੇ ਡੌਲੇ ਯਾਰ ਵਾਹਵਾ ਲੱਗਦਾ ਤੇਰੇ ਨਾਲ, ਕੀ ਚੱਕਰ ਹੈ? ਪਹਿਲਾਂ ਲੱਗਾ? ਅੱਛਾ, ਨਹੀਂ ਨਹੀਂ, ਤੇਰੇ ਨਹੀਂ ਵੀਡੀਓ ਪਾਉਂਦਾ, ਤੂੰ ਬਹੁਤ ਕੰਮ ਬਹੁਤ ਕਰਦਾ ਇਹ। ਵੀਡੀਓ ਨਹੀਂ ਤੇਰੀ ਪਾਉਂਦਾ ਮੈਂ। ਥੋੜਾ ਕਰਲਾ ਤੇ ਇਹ ਵੀ ਰਿਹਾ ਹਨਾ, ਜ਼ੋਰ ਲੱਗਦਾ। ਅਸੀਂ ਇਹ ਲਾਈਨ 'ਚ ਫਿਰ ਕਦੋਂ ਪਹੁੰਚਾਂਗੇ ਅਸੀਂ? ਹੈਂ?
ਹੌਲੀ ਹੌਲੀ ਪਹੁੰਚ।
ਹੌਲੀ ਹੌਲੀ ਜੀ, ਯਾਨੀ ਕਿ 3 ਕੁ ਮਹੀਨੇ ਕਰਨਾ ਪਊਗਾ ਹਨਾ। ਠੀਕ ਹੈ। ਬਾਈ ਬਦਲ ਬਦਲ ਕੇ ਆ ਰਿਹਾ। ਕਿਵੇਂ? ਇਹ ਬਾਈ ਦਾ ਪਿੰਡ ਕਿਹੜਾ ਹੈ ਉਹਦਾ? ਲਾਗੇ ਹੀ ਆ, ਤਾਂ ਹੀ ਕਹਿੰਦਾ ਵੀਡੀਓ ਪਾਈ, ਕਿਉਂਕਿ ਨੇੜੇ ਦਾ ਬੰਦਾ ਨਾ ਇਹ, ਤਾਂ ਕਰਕੇ। ਆਪਣਾ ਪਿੰਡ ਬਹੁਤ ਹੈ। ਕਰਨਾ ਹੋਵੇ ਤੇ ਆਪਣੇ ਆ ਸਕਦਾ, ਫਰੀਦਕੋਟ ਰੋਡ ਤੇ ਪੈਂਦਾ ਜੀ ਇਹ ਜਿੰਮ। ਤੇ ਪੂਰਾ ਪ੍ਰੋਜੈਕਟ ਹੈਗਾ ਜੀ ਇੱਥੇ, ਪੂਰਾ ਆਪਣਾ ਇੰਜੋਏ ਕਰਨ ਨੂੰ ਬਹੁਤ ਵਧੀਆ ਜੀ। ਤੇ ਕਿਸੇ ਮੇਰੇ ਵੀਰ ਨੇ ਆਉਣਾ ਤੇ ਆਪਣਾ ਗੁਰੂ ਸਾਹਿਬ ਫਰੀਦਕੋਟ ਰੋਡ ਤੇ ਆ, ਇੱਥੇ ਨਾਲ ਹੈਗਾ ਜੀ ਸਾਹਮਣੇ, ਤਕਰੀਬਨ ਕਿਹੜਾ ਇੱਥੇ ਨਾਲ ਆ ਜੀ, ਇੱਥੇ ਰੋਡ ਤੇ ਆ ਜਾਓ, ਤੁਹਾਨੂੰ ਮਿਲ ਜੂਗਾ ਕਿਤੇ ਵੀ ਤੁਸੀਂ ਆਓਗੇ ਤੇ ਗੁਰੂ ਸਾਹਿਬ ਦੇ ਵਿੱਚ ਹੀ ਆ। ਹਰ ਕੁਛ ਤੂੰ ਵੀ ਵਿਹਲਾ ਖੜਾ ਸਵੇਰ ਦਾ, ਚੱਕ ਕੋਈ ਚੀਜ਼ ਤੂੰ ਵੀ।